ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਅੱਜ ਤੱਕ ਤੁਹਾਨੂੰ ਬਹੁਤ ਸਾਰੇ ਢੋਂਗੀ ਅਡੰਬਰੀ ਦਿਖਾਏ ਜਿਹੜੇ ਸਿੱਖੀ ਚੋਲਾ ਪਾ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਢੋਂਗ ਕਰਦੇ ਸਨ ਤੇ ਜਿਨ੍ਹਾਂ ਨੂੰ ਸਤਿਕਾਰ ਕਮੇਟੀ ਨੇ ਚੰਗਾ ਸੋਧਾ ਲਾਇਆ ਤੇ ਸਿੱਧੇ ਰਾਹ ਪਾਇਆ। ਪਰ ਅੱਜ ਜਿਹੜੀ ਵੀਡੀਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਉਹ ਭੋਲੇ ਸ਼ੰਕਰ ਜੀ ਦੇ ਨਾਲ ਰਿਲੇਟਡ ਹੈ, ਕਿਉਂਕਿ ਇੱਕ ਪਖੰਡੀ ਜੋ ਆਪਣੇ ਆਪ ਨੂੰ ਪਟਿਆਲੇ ਦਾ ਦੱਸਦਾ ਹੈ, ਉਹ ਭੋਲੇ ਸ਼ੰਕਰ ਦੀ ਪੂਰੀ ਦੀ ਪੂਰੀ ਪੁਸ਼ਾਕ ਪਾ ਕੇ ਲੋਕਾਂ ਤੋਂ ਭੀਖ ਮੰਗਦਾ ਪਿਆ ਸੀ ਤੇ ਕੁਝ ਵੀਰਾਂ ਨੇ ਫੜ ਕੇ ਉਸ ਤੋਂ ਉਹਦੇ ਸਾਰੇ ਦੇ ਸਾਰੇ ਕੱਪੜੇ ਲੁਹਾ ਕੇ ਉਸ ਤੋਂ ਬਾਅਦ ਕੀ ਕੀਤਾ, ਆਓ ਵੇਖਦੇ ਹਾਂ।
ਪੈਰਾਂ ਦੀ ਧੂੜ ਵੀ ਨਹੀਂ ਗਈ।
ਪਹਿਲਾਂ ਇਹਨੂੰ ਖੋਲ ਉੱਪਰ ਤੇ, ਇਹਨੂੰ ਖੋਲ।
ਇਹਨੂੰ ਖੋਲ ਉੱਪਰ ਤੇ ਕਹਿੰਦਾ ਬਣੀ ਫਿਰਦਾ।
ਬਸ
ਸਾਈਡ ਤੇ ਰੱਖ ਇਹਨੂੰ।
ਬਾਲ ਤੈਂ
ਉਹ ਇਹ ਤਾਂ ਹੁਣ ਸਾਈਡ ਤੇ ਰੱਖਣਾ ਪਊ, ਇਹ ਕਿਹੜਾ ਲਾਊਂਗਾ ਇਹਨੂੰ। ਲੈ ਉਹ ਭਰਾਵਾ ਤੂੰ ਕੁਛ।
ਇਹਨੂੰ ਕਿਸੇ ਲਫਾਫੇ 'ਚ ਪਾ, ਇਹਦਾ ਜਲ ਪ੍ਰਵਾਹ ਕਰੀਏ ਪਾਣੀ ਦਾ।
ਹਾਂ ਹਾਂ,
ਟਾਈਮ ਤੈਨੂੰ ਨਹੀਂ ਦੇਣਾ ਇਹ।
ਤਾਂ ਦੇਣਾ ਹੀ ਨਹੀਂ ਇਹਨੂੰ ਖੋਲ।
ਨਾ ਫੜ ਲੈ ਕਰ ਤੇ ਚੱਲ ਪ੍ਰਭੂ।
ਫੜਾ
ਕੀ ਹੋਰ ਤਾਂ ਕੁਛ ਹੈ ਨਹੀਂ ਮੇਰੇ ਕੋਲ।
ਤੇਰੀ ਐਡੀ ਦੇਹ ਹੈ, ਹੈ
ਤੂੰ ਜਲ ਪ੍ਰਵਾਹ ਕਰਨਾ ਤੂੰ ਦੇ ਦੇ।
ਨਾ ਨਾ ਕਰਦੇ ਭਰਾਵਾ, ਲੈ ਫੜ
ਐ 'ਚ ਪਾ ਲਫਾਫੇ 'ਚ।
ਆ ਬਾਣਾ ਵੀ ਖੋਲ, ਬਾਣਾ ਵੀ ਕਰਨਾ।
ਬਾਣਾ ਵੀ ਕਰਦੇ।
ਬੇਇੱਜ਼ਤੀ ਕਰਾਈ ਤੁਸੀਂ ਸਾਲੀ ਸਾਡੀ, ਜਦੋਂ ਜਣਾ ਖਣਾ ਕਹਿੰਦਾ ਆਪਣਾ ਇੱਧਰ।
ਲੈ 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 ਬਸ
ਬਸ ਨਹੀਂ, ਆ ਖੋਲ, ਟਰੱਕ ਵੀ ਦਵਾਂਗਾ ਤੈਨੂੰ ਮੈਂ।
ਚੱਲ ਗੱਲ ਸੁਣ, ਤੈਨੂੰ ਕੋਈ ਨਹੀਂ ਦਰਸ਼ਨ ਕਰਕੇ ਮੈਂ ਤਾਂ ਜਾਣਿਆ ਭਗਤਾ।
ਦਸ ਏਦਾਂ ਹਸਵਾ ਕਰੀ ਦਸ ਕਰਨਾ ਹੈ ਤੂੰ।
ਲੈ ਫੜ।
ਉਹ ਗੱਲ ਇਹ ਨਹੀਂ ਅੰਕਲ ਜੀ, ਇਹਨਾਂ ਨੇ ਨਾ ਬੇਇੱਜ਼ਤੀ ਕਰਾਈ ਵੀ ਲੋਕ ਸਾਡਾ ਮਜ਼ਾਕ ਉਡਾਉਂਦੇ ਵੀ ਆ ਤੁਹਾਡਾ ਭੋਲੇ ਸ਼ੰਕਰ ਮੰਗਦਾ ਫਿਰਦਾ।
ਉਹ ਮੈਂ ਮੈਂ ਵੀ ਤਾਂ ਹੁਣ ਕੋਈ ਰਾਜੀ ਮੰਗਾ।
ਹਾਂ,
ਉਹ ਮੰਗਦਾ ਤਾਂ ਕਿਸੇ ਤੋਂ ਹੈ ਨਹੀਂ, ਪ੍ਰਮਾਤਮਾ ਦੀ ਕਸਮ।
ਉਹ ਮੈਂ ਤੇਰੇ ਕੋਲ ਬਿਹਤਰ ਮੈਂ ਡੰਡਾ ਬਣਾ ਜਰਾ, ਉੱਪਰ ਤਾਂ ਬਕਵਾਸ ਮਾਰਦਾ।
ਗੰਦਾ ਤਾਂ ਕੌਣ ਮੰਗਦਾ? ਉਹ ਚੰਗਾ ਭਰਾਵਾ, ਬਸ ਬਸ
ਕਮੰਡਲ ਚੱਕੀ ਫਿਰਦਾ ਤੂੰ, ਡਰਾਮੇ ਕਰਦਾ ਇੰਨੇ।
ਸਮਾਂ ਕਰ ਬਸ।
ਹੈ ਕਿੱਥੇ ਆ ਤੂੰ?
ਆ ਵੀ ਖੋਲ, ਆ ਵੀ ਖੋਲ।
ਕਿਹੜਾ ਪਿੰਡ ਹੈ ਤੇਰਾ?
ਪਟਿਆਲਾ
ਬਸ ਠੀਕ ਹੈ। ਕਿਹੜਾ ਪਿੰਡ?
ਪੰਜਾਬ ਦਾ ਯਾਰ ਦੇਖ
ਹਾਂ, ਦੱਸ ਤੂੰ ਪੰਜਾਬ ਦੀ ਬੇਇੱਜ਼ਤੀ ਕਰਦੇ, ਬਦਨਾਮੀ ਕਰ ਰਿਹਾ ਹੈ।
ਪਟਿਆਲਾ ਪੰਜਾਬ ਆ। ਲਓ ਜੀ ਲਓ ਮਹਾਰਾਜ ਚੱਕੋ।
ਤੂੰ ਨਾ ਪੰਜਾਬ ਜਾ ਕੇ ਕਿਸੇ ਹੋਰ ਧਰਮ ਦਾ ਪਾਣਾ ਬਾਣਾ ਪਾ ਕੇ ਦੇਖੀ, ਤੈਨੂੰ ਗੱਬੇ ਤੇ ਨਾ ਪਾੜਦਾ
ਇਹ ਡੰਡਾ ਤੇਰੇ ਪਾ
ਅੱਜ ਤੇ
ਅਗਲਿਆਂ ਨੇ।
ਮੈਂ ਫੇਰ
ਬਾਅਦ ਮੈਂ ਇਹ ਬਾਣਾ ਪਾਉਂਗਾ ਹੀ ਨਹੀਂ ਜੀ, ਬਸ ਕਸਮ ਆ ਮੈਨੂੰ
ਕਿੰਨੇ
ਹੁਣ ਵੀ ਕਿਉਂ
ਭੋਲੇ
ਨੇ
ਪਾਇਆ?
ਹੁਣ ਕਦੇ ਪਾਇਆ ਫਿਰ?
ਨਿਆਣੇ ਨੂੰ ਨਹੀਂ ਹੈਗੇ ਮੇਰੇ।
ਤੂੰ ਮੂੰਹ ਧੋ ਜਾ, ਮੂੰਹ ਧੋ, ਪਾਣੀ ਨਹੀਂ ਯਾਰ, ਮਰ ਜਾ ਬਾਈ, ਪੈਸੇ ਲੈ ਲੈਣਾ ਯਾਰ ਭਾਈ।
ਬਣੀ ਫਿਰਦਾ ਤੂੰ ਆਪਣੇ ਆਪ ਭੋਲੇਨਾਥ ਹੈ। ਤੁਸੀਂ ਸਾਡਾ ਧਰਮ ਬਦਨਾਮ ਕਰ ਰਹੇ
ਉਹ ਮੂੰਹ ਤਾਂ ਧੋਏ ਲਿਆ ਹੁਣ,
ਚੱਲ ਆ ਜਾ, ਜਾ ਮੂੰਹ ਧੋਣਾ ਇਹਦਾ।
ਹੋ ਹੈ।
ਮੈਂ ਬੰਦਾ ਵੀ ਨਹੀਂ ਹੁਣ ਕਰਦਾ ਬਸ।
ਆਸ਼ੀਰਵਾਦ ਦੇ ਲੋਕਾਂ ਨੂੰ ਆਸ਼ੀਰਵਾਦ।
ਦੱਸੋ
ਦੱਸ ਕਿੱਧਰ ਦਾ ਤੂੰ ਬੰਦਾ ਹੈ ਆਸ਼ੀਰਵਾਦ ਦੇਣ ਨੂੰ ਹੈ?
ਉਹ ਚੱਲ ਕੋਈ ਗੱਲ ਨਹੀਂ ਜੀ, ਹੁਣ ਮਹਾਰਾਜ ਗਲਤੀ ਹੋ ਗਈ।
ਆ ਕੰਨਾਂ ਚੋਂ ਵੀ ਲਾ ਕੀ ਆ?
ਇਸੇ ਕੰਮ ਵਾਸਤੇ ਨਾ ਅਸੀਂ ਜਾਗਰੂਕ ਨਹੀਂ ਤੇ ਇਸੇ ਕੰਮ ਵਾਸਤੇ ਮੈਂ ਆਇਆ ਇਸ ਲਾਈਨ 'ਚ,
ਆ ਤਾਂ ਮੁੰਡੇ ਮੰਗਣੇ ਨੇ ਲੋਕਾਂ ਨੂੰ ਆਸ਼ੀਰਵਾਦ ਦੇ ਰਿਹਾ ਕਹਿੰਦਾ ਮੈਂ
ਅੱਛਾ ਜੀ,
ਜਿਹੜਾ ਤੁਹਾਡੇ ਵਰਗੇ ਲੋਕਾਂ ਨੇ ਨਾ ਧਰਮ ਦੀ ਬੇਅਦਬੀ ਕਰਾਈ ਪਈ ਸਾਡੀ,
ਭੋਲੇਨਾਥ ਨੇ।
ਅੱਛਾ ਜੀ,
ਉਹ ਵਿੱਕੀ ਹੱਥ ਨਹੀਂ ਲਾਉਣਾ, ਮਾਰਨਾ ਨਹੀਂ ਰਹਿਣ ਦੇ।
ਜਣਾ ਖਣਾ ਬੇਇੱਜ਼ਤੀ ਕਰਦਾ। ਮਾਰਨ ਦੀ ਗੱਲ ਨਹੀਂ ਹੈ ਯਾਰ, ਆ ਦੇਖ ਤਾਂ ਸਹੀ।
ਆਹ ਦੇਖੋ, ਖਮਾ ਕਰੋ, ਖਮਾ ਕਰੋ, ਅੱਗੇ ਪਿੱਛੇ ਨੂੰ ਮੈਂ ਨਹੀਂ ਮੈਂ ਹੁਣ
ਸ਼ਾਮਾਂ ਮੰਗਣੀ ਉਹਦੇ ਮੰਗ ਪਾਪ ਤੇ ਜਿਹੜਾ ਬਾਣਾ ਪਾਇਆ ਤੈਂ।
ਉਤੇ ਮੰਗੇ
ਸ਼ਮਾ ਮੰਗਣੀ
ਸ਼ਰਮ ਆਦਮੀ,
ਹਾਂ ਉਹ ਤੇ ਮੰਗਣੀ ਆ ਸਮਾਂ ਜਾ ਕੇ ਹੁਣ ਮੈਂ ਆਹ ਚੱਕੋ ਜੀ ਭੋਲੇਨਾਥ ਜੀ, ਮੇਰਾ ਖਹਿੜਾ ਛੱਡੋ।
ਫਿਰ ਆ ਸ਼ਮਾ ਮੰਗਣਾ ਕੰਮ ਕਰੋ ਤੂੰ। ਉਹ ਅੱਜ ਨਾ ਆਓ, ਅੱਜ ਅੱਛਾ ਲਿਆ
ਚਲੋ ਇੱਧਰ ਚੱਲ, ਇੱਧਰ ਮੂੰਹ ਧੋ ਪਹਿਲਾਂ।
ਤੇਰਾ ਕਿਹੜਾ ਛੱਡੋ।
ਕੱਪੜੇ ਧੋ ਲਿਆ, ਸਾਰਾ ਕੁਝ ਧੋ ਲਿਆ।
ਆ ਚੱਕਰ ਸਮਾਜ ਦੇ ਚੱਲਿਆ।
ਜੂਤਾ ਜੂਤਾ ਬਾਹਰ, ਜੂਤਾ ਬਾਹਰ। ਚਲੋ ਇੱਧਰ, ਇਹਨੂੰ ਬਾਅਦ ਚੋਂ ਕਰੀ, ਪਹਿਲਾਂ ਮੂੰਹ ਧੋ ਆ ਕੇ
ਉਹ ਕੱਪੜੇ ਦਾ ਪਾਣਾ, ਮੂੰਹ ਤਾਂ ਮੈਂ ਕੱਪੜੇ ਨਾਲ ਸਾਫ਼ ਕਰੂੰਗਾ।
ਉਹ ਲੋਕਾਂ ਨੂੰ ਬਾਣਾ ਬੰਦੇ ਭੋਲੇਨਾਥ ਦਾ,
ਕਰ, ਫੇਰ ਛੇਤੀ ਕਰ ਪਹਿਲਾਂ।
ਹਾਂ ਲੈ ਹੋ ਗਿਆ।
ਲੋਕਾਂ ਦੇ ਪੈਸੇ ਇਕੱਠੇ ਮੰਗਦਾ ਮੰਗਦਾ।
चलो आजा बाहर। ओ चलो, हमको भी दुकानदारी करने दो यार।
ਉਹ ਰੁਕ ਜਾ, ਸਾਹ ਤਾਂ ਲੈ ਲੈ, ਦੁਕਾਨਦਾਰੀ ਕਰ ਲਈ।
क्या क्या
ਯਾਰ ਜਿੰਨੇ ਵੀ ਆਪਣੇ ਦੇਖ ਰਹੇ ਆ, ਆ ਦੇਖ ਲਓ ਤੁਸੀਂ, ਥੋੜੇ ਜਾਗਰੂਕ ਹੋ, ਇਹਨਾਂ ਨੂੰ ਰੋਕੋ ਅਜਿਹੇ ਲੋਕਾਂ ਨੂੰ ਯਾਰ।
क्या कर रहे हैं?
ਹੈ ਇਹਨਾਂ 'ਚ ਕਿਆ ਹੈ ਜਾਂ ਗੁਣ ਹੈ, ਕਿਆ ਸਦਗੁਣ ਹੈ? ਭੋਲੇਨਾਥ ਦਾ ਜਿਹੜਾ ਇਹ ਰੂਪ ਬਣਾ ਕੇ ਘੁੰਮ ਰਿਹਾ ਸ਼ਿਵ ਸ਼ੰਕਰ ਜੀ ਦਾ ਹੈ।
ਅਰੇ ਹੈ ਵੀ ਪਟਿਆਲੇ ਪੰਜਾਬ ਦਾ ਹੈ।
ਅੱਗੇ ਅਜਿਹੇ ਇਹ ਲੋਕ ਆ, ਹੁਣ ਇਹਦਾ ਆਪਾਂ ਜਲ ਪ੍ਰਵਾਹ ਕਰਕੇ ਆਣਾ ਏ ਤੇ ਅੱਜ ਤਾਂ ਇਹਨੂੰ ਵਾਰਨਿੰਗ ਦੇ ਕੇ ਛੱਡਤਾ, ਅੱਗੇ ਤੋਂ ਫਿਰ ਹੋਊਗਾ।
ਜੀ ਹਾਂ ਗੁਰਪਿਆਰਿਓ, ਧਰਮ ਕੋਈ ਵੀ ਹੋਵੇ, ਸਾਰੇ ਧਰਮ ਸਤਿਕਾਰਯੋਗ ਨੇ। ਸਾਨੂੰ ਚਾਹੀਦਾ ਹੈ ਕਿ ਅਸੀਂ ਹਰ ਧਰਮ ਨੂੰ ਬਣਦੀ ਇੱਜ਼ਤ ਦਈਏ, ਦੇਵੀ ਦੇਵਤਿਆਂ ਨੂੰ ਬਣਦੀ ਇੱਜ਼ਤ ਦਈਏ। ਪਰ ਜੇਕਰ ਲੋਕ ਆਪ ਹੀ ਦੇਵੀ ਦੇਵਤਿਆਂ ਦੇ ਲਿਬਾਸ ਵਿੱਚ ਸੜਕਾਂ ਦੇ ਉੱਤੇ ਹੱਥ 'ਚ ਕੌਲੇ ਫੜ ਕੇ ਭੀਖਾਂ ਭੀਖ ਮੰਗਦੇ ਫਿਰਨਗੇ, ਤਾਂ ਫਿਰ ਦੱਸੋ ਦੇਵੀ ਦੇਵਤਿਆਂ ਬਾਰੇ ਲੋਕਾਂ ਦੀ ਸੋਚ ਕੀ ਰਹਿ ਜਾਏਗੀ? ਇਸ ਕਰਕੇ ਸਾਨੂੰ ਲੋੜ ਹੈ ਅੱਜ ਅਵੇਅਰ ਹੋਣ ਦੀ ਤੇ ਅਜਿਹੇ ਢੋਂਗੀਆਂ ਨੂੰ ਜੋ ਪੋਸ਼ਾਕਾਂ ਪਾ ਕੇ ਲੋਕਾਂ ਨੂੰ ਬੇਵਕੂਫ ਬਣਾ ਕੇ ਆਪਣੀਆਂ ਜੇਬਾਂ ਭਰਦੇ ਨੇ, ਚੰਗੇ ਭਲੇ ਹੱਟੇ ਕੱਟੇ ਹੋਣ ਦੇ ਬਾਵਜੂਦ ਵੀ ਸਿਰਫ ਕਦੀ ਹਨੂਮਾਨ ਦਾ, ਕਦੀ ਸ਼ਿਵਜੀ ਦਾ ਤੇ ਕਦੀ ਰਾਮ ਲਕਸ਼ਮਣ ਦਾ ਰੂਪ ਧਾਰਨ ਕਰ ਸੜਕਾਂ ਉੱਤੇ ਘੁੰਮ ਆਪਣਾ ਧੰਦਾ ਚਲਾਉਂਦੇ ਨੇ ਉਸ ਰੂਪ ਦੇ ਵਿੱਚ, ਉਹਨਾਂ ਨੂੰ ਕਿਤੇ ਨਾ ਕਿਤੇ ਸਿੱਧੇ ਰਾਹ ਤੇ ਲਿਆਉਣਾ, ਇਹ ਚੀਜ਼ਾਂ ਦੇ ਉੱਤੇ ਠੱਲ ਪਾਉਣਾ ਬਹੁਤ ਜ਼ਰੂਰੀ ਹੈ, ਚਾਹੇ ਧਰਮ ਕੋਈ ਵੀ ਹੋਵੇ, ਕਿਉਂਕਿ ਅਜਿਹੀਆਂ ਹਰਕਤਾਂ ਕਰਨ ਦੇ ਨਾਲ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਜ਼ਰੂਰ ਆਹਤ ਹੁੰਦੀਆਂ ਨੇ। ਤੁਸੀਂ ਇਸ ਮਸਲੇ ਉੱਤੇ ਕੀ ਸੋਚ, ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਦਿ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।